ਹੈਲੋ ਜੀ, welcome to back Ghar di canteen. ਤੇ ਮੇਰੇ ਵੱਲੋਂ ਸਾਰਿਆਂ ਨੂੰ ਰੱਖੜੀ ਦੇ ਤਿਉਹਾਰ ਦੀਆਂ ਬਹੁਤ-ਬਹੁਤ ਮੁਬਾਰਕਾਂ ਹੋਣ। ਤੇ ਅੱਜ ਅਸੀਂ ਰੱਖੜੀ ਸਪੈਸ਼ਲ ਬਹੁਤ ਹੀ ਟੇਸਟੀ ਤੇ ਈਜ਼ੀ ਤਰੀਕੇ ਨਾਲ ਮੋਤੀਚੂਰ ਦੇ ਲੱਡੂ ਬਣਾ ਕੇ ਤਿਆਰ ਕਰਾਂਗੇ। ਦੇਰ ਨਾ ਕਰਦੇ ਹੋਏ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਮੋਤੀਚੂਰ ਦੇ ਲੱਡੂ ਬਣਾਉਣ ਵਾਸਤੇ ਇੱਕ ਕੌਲੀ ਅਸੀਂ ਵੇਸਣ ਲਿਆ ਹੈ ਤੇ ਨਾਲ ਹੀ ਇੱਕ ਕੌਲੀ ਆਪਾਂ ਪਾਣੀ ਦੀ ਲਈ। ਸਭ ਤੋਂ ਪਹਿਲਾਂ ਆਪਾਂ ਨੂੰ ਇਹਨਾਂ ਦੋਨਾਂ ਚੀਜ਼ਾਂ ਦੀ ਜ਼ਰੂਰਤ ਹੈ ਤੇ ਵੇਸਣ ਨੂੰ ਆਪਾਂ ਘੋਲ ਕੇ ਇਹਦਾ ਇੱਕ ਘੋਲ ਤਿਆਰ ਕਰਾਂਗੇ। ਇਸ ਤਰ੍ਹਾਂ ਅਸੀਂ ਇੱਕ ਡੂੰਘਾ ਲਿਆ ਹੈ ਤੇ ਛਾਨਣੀ ਦੇ ਵਿੱਚ ਪਾ ਕੇ ਵੇਸਣ ਨੂੰ ਆਪਾਂ ਛਾਣ ਲਵਾਂਗੇ। ਵੇਸਣ ਨੂੰ ਆਪਾਂ ਚੰਗੀ ਤਰ੍ਹਾਂ ਛਾਣ ਲਿਆ ਹੈ ਤੇ ਜਦੋਂ ਵੀ ਤੁਸੀਂ ਇਹ ਲੱਡੂ ਬਣਾਉਣੇ ਨੇ ਤੇ ਵੇਸਣ ਨੂੰ ਸਭ ਤੋਂ ਪਹਿਲਾਂ ਛਾਣਨਾ ਹੈ। ਤੇ ਹੁਣ ਅਸੀਂ ਇਹਦੇ ਵਿੱਚ ਥੋੜਾ ਥੋੜਾ ਪਾਣੀ ਪਾ ਕੇ ਘੋਲ ਤਿਆਰ ਕਰਾਂਗੇ। ਇੱਕ ਕੌਲੀ ਪਾਣੀ ਦੀ ਲਈ ਹੈ। ਸਭ ਤੋਂ ਪਹਿਲਾਂ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ ਤੇ ਵੇਸਣ ਨੂੰ ਆਪਾਂ ਚੰਗੀ ਤਰ੍ਹਾਂ ਘੋਲ ਕੇ ਤਿਆਰ ਕਰਾਂਗੇ ਤਾਂ ਕਿ ਇਹਦੇ ਵਿੱਚ ਕੋਈ ਵੀ ਗੱਠਾ ਵਗੈਰਾ ਨਾ ਬਣਨ। ਵੇਸਣ ਨੂੰ ਅਸੀਂ ਚੰਗੀ ਤਰ੍ਹਾਂ ਪਾਣੀ ਪਾ ਕੇ ਘੋਲ ਲਿਆ ਹੈ। ਹੁਣ 4-5 ਮਿੰਟ ਅਸੀਂ ਇਹਨੂੰ ਇਸੇ ਤਰ੍ਹਾਂ ਹੀ ਇੱਕ ਸਾਈਡ ਵੱਲ ਘੁਮਾਵਾਂਗੇ ਤਾਂ ਕਿ ਥੋੜਾ ਜਿਹਾ ਵੇਸਣ ਲਾਈਟ ਹੋ ਜਾਵੇ। ਤੇ ਮੈਂ ਤੁਹਾਨੂੰ ਦਿਖਾਉਣੀ ਹੈ ਕਿ ਸਾਨੂੰ ਕਿਸ ਤਰ੍ਹਾਂ ਦਾ ਇਹਦਾ ਘੋਲ ਚਾਹੀਦਾ ਹੈ। ਆਹ ਦੇਖੋ ਜੀ, ਸਾਨੂੰ ਇਸ ਤਰ੍ਹਾਂ ਦਾ ਇਹਦਾ ਘੋਲ ਚਾਹੀਦਾ ਹੈ। ਘੋਲ ਨਾ ਹੀ ਬਹੁਤ ਗਾੜਾ ਤੇ ਨਾ ਹੀ ਬਹੁਤ ਪਤਲਾ ਹੈ, ਬਸ ਇਸ ਤਰ੍ਹਾਂ ਦਾ। ਦੇਖੋ, ਚਮਚ ਦੀ ਇਸ ਸਾਈਡ ਤੇ ਹਲਕੀ ਜਿਹੀ ਇਹਦੀ ਕੋਟਿੰਗ ਹੋ ਰਹੀ ਹੈ। ਜਿਹੜੀ ਸਾਈਡ ਤੇ ਆਪਾਂ ਇਹਨੂੰ ਇੱਕ ਵਾਰੀ ਘੁਮਾ ਲਿਆ, ਬਸ ਉਸੇ ਸਾਈਡ ਤੇ ਇਹਨੂੰ ਘੁਮਾਉਣਾ ਹੈ। ਜੇ ਉਲਟ ਸਾਈਡ ਤੇ ਘੁਮਾਵਾਂਗੇ ਤੇ ਇਹਦੇ ਵਿੱਚ ਜਿਹੜੀ ਹਵਾ ਭਰੀ ਹੋਏਗੀ ਉਹ ਸਭ ਨਿਕਲ ਜਾਏਗੀ ਤੇ ਫਿਰ ਆਪਣੀ ਬੂੰਦੀ ਸਹੀ ਨਹੀਂ ਬਣੇਗੀ। ਵੇਸਣ ਨੂੰ ਆਪਾਂ ਇੱਕ ਸਾਈਡ ਵੱਲ ਹੀ ਘੁਮਾਵਾਂਗੇ ਤਾਂ ਕਿ ਥੋੜਾ ਜਿਹਾ ਲਾਈਟ ਹੋ ਜਾਵੇ। ਇੱਕ ਕੌਲੀ ਆਪਾਂ ਪਾਣੀ ਦੀ ਲਈ ਸੀ, ਉਹਦੇ ਵਿੱਚੋਂ ਥੋੜਾ ਜਿਹਾ ਪਾਣੀ ਆਪਣਾ ਬਚ ਗਿਆ। ਇੱਕ ਪੌਣੀ ਕੁ ਕੌਲੀ ਆਪਾਂ ਨੂੰ ਲੱਗੀ ਹੈ ਪਾਣੀ ਦੀ ਵੇਸਣ ਨੂੰ ਘੋਲਣ ਲੱਗਿਆ। ਇਹ ਲੱਡੂਆਂ ਨੂੰ ਆਪਾਂ ਇਸ ਤਰ੍ਹਾਂ ਇਸ ਪਾਈਪਿੰਗ ਬੈਗ ਨਾਲ ਬਣਾਵਾਂਗੇ। ਬੜੇ ਆਰਾਮ ਨਾਲ ਸਾਨੂੰ ਇਹ ਬੇਕਰੀ ਸ਼ਾਪ ਤੋਂ ਮਿਲ ਜਾਂਦਾ ਹੈ। ਤੇ ਤੁਸੀਂ ਚਾਹੋ ਤੇ ਜਿਵੇਂ ਤੁਹਾਡੇ ਕੋਲ ਦੁੱਧ ਜਾਂ ਦਹੀਂ ਵਾਲੇ ਪੈਕੇਟ ਦੇ ਲਿਫਾਫਾ ਹੋਵੇ ਖਾਲੀ, ਤੁਸੀਂ ਉਹਦੇ ਨਾਲ ਵੀ ਇਹਨੂੰ ਬਣਾ ਸਕਦੇ ਹੋ। ਇਸ ਤਰ੍ਹਾਂ ਆਪਾਂ ਇੱਕ ਗਲਾਸ ਲਵਾਂਗੇ ਤੇ ਹੁਣ ਅਸੀਂ ਇਹ ਵਾਲਾ ਘੋਲ ਇਹਦੇ ਵਿੱਚ ਪਾਵਾਂਗੇ। ਤੁਸੀਂ ਚਾਹੋ ਤੇ ਇਹਨੂੰ ਛਾਨਣੀ ਨਾਲ ਵੀ ਬਣਾ ਸਕਦੇ ਹੋ। ਉਹਦੇ ਵਾਸਤੇ ਆਪਾਂ 0 ਨੰਬਰ ਦੀ ਛਾਨਣੀ ਦਾ ਇਸਤੇਮਾਲ ਕਰ ਸਕਦੇ ਹਾਂ, ਜਿਹਦੇ ਨਾਲ ਕਿ ਆਪਣੇ ਬਹੁਤ ਹੀ ਬਰੀਕ ਬੂੰਦੀ ਬਣ ਕੇ ਤਿਆਰ ਹੋਏਗੀ। ਬੈਟਰ ਨੂੰ ਅਸੀਂ ਇਸ ਤਰ੍ਹਾਂ ਪਾ ਲਿਆ ਜੀ। ਹੁਣ ਅਸੀਂ ਇਸ ਤਰ੍ਹਾਂ ਇਹਨੂੰ ਉੱਪਰੋਂ ਦੀ ਚੰਗੀ ਤਰ੍ਹਾਂ ਫੋਲਡ ਕਰ ਲਵਾਂਗੇ ਤੇ ਬਸ ਇੱਥੇ ਆਪਾਂ ਇਹਦੇ ਬਿਲਕੁਲ ਕੈਂਚੀ ਦੇ ਨਾਲ ਬਰੀਕ ਜਿਹਾ ਅਸੀਂ ਕੱਟ ਲਗਾਵਾਂਗੇ। ਆਪਾਂ ਜ਼ਿਆਦਾ ਨਹੀਂ ਇਹਨੂੰ ਕੱਟਣਾ, ਨਹੀਂ ਤੇ ਸਾਡੀ ਬੂੰਦੀ ਮੋਟੀ ਬਣ ਕੇ ਤਿਆਰ ਹੋਏਗੀ। ਤੇ ਸਭ ਤੋਂ ਪਹਿਲਾਂ ਅਸੀਂ ਬੂੰਦੀ ਵਾਸਤੇ ਘਿਓ ਨੂੰ ਗਰਮ ਕਰਦੇ ਹਾਂ। ਪੈਨ ਦੇ ਵਿੱਚ ਆਪਾਂ ਦੇਸੀ ਘਿਓ ਪਾ ਰਹੇ ਹਾਂ, ਕਿਉਂਕਿ ਮੋਤੀਚੂਰ ਦੇ ਲੱਡੂ ਦੇਸੀ ਘਿਓ ਦੇ ਵਿੱਚ ਹੀ ਬਣਦੇ ਨੇ, ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਘਿਓ ਆਪਣਾ ਗਰਮ ਹੋ ਗਿਆ ਤੇ ਫਲੇਮ ਆਪਾਂ ਬਿਲਕੁਲ ਲੋ ਕਰਤੀ ਹੈ ਤੇ ਇਸ ਤਰ੍ਹਾਂ ਇਹਨੂੰ ਆਪਾਂ ਅੱਗਿਓਂ ਦੀ ਬਿਲਕੁਲ ਬਰੀਕ ਜਿਹਾ ਕੱਟ ਲਗਾਵਾਂਗੇ। ਕੱਟ ਆਪਾਂ ਜ਼ਿਆਦਾ ਵੱਡਾ ਨਹੀਂ ਲਗਾਉਣਾ, ਬਸ ਇੱਕ ਦੋ ਵਾਰੀ ਆਪਾਂ ਪਹਿਲਾਂ ਬੂੰਦੀ ਬਣਾ ਕੇ ਦੇਖਾਂਗੇ। ਦੇਖੋ ਜੀ, ਬੂੰਦੀ ਆਪਣੀ ਬਿਲਕੁਲ ਸਹੀ ਬਣ ਰਹੀ ਹੈ।
ਆਹ ਦੇਖੋ ਜੀ, ਤੇ ਹੁਣ ਆਪਾਂ ਬਾਕੀ ਦੀ ਬੂੰਦੀ ਬਣਾ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਆਪਾਂ ਕੋਨ ਨੂੰ ਦਬਾਣਾ ਨਹੀਂ, ਇਸ ਤਰ੍ਹਾਂ ਆਪਾਂ ਹੱਥ ਨੂੰ ਥੋੜਾ ਥੋੜਾ ਹਿਲਾਣਾ ਹੈ। ਇਹਦੇ ਨਾਲ ਥੋੜਾ ਜਿਹਾ ਬੂੰਦੀ ਘੱਟ ਬਣਦੀ ਹੈ ਤੇ ਪਰ ਬਣਦੀ ਬਹੁਤ ਸੋਹਣੀ ਹੈ, ਥੋੜੀ ਮਿਹਨਤ ਜ਼ਿਆਦਾ ਲੱਗਦੀ ਹੈ। ਦੇਖੋ ਜੀ, ਕਿੰਨੀ ਸੋਹਣੀ ਆਪਣੀ ਬਰੀਕ ਬੂੰਦੀ ਬਣ ਕੇ ਤਿਆਰ ਹੋਈ ਹੈ। ਇਹਦੇ ਨਾਲ ਇਹ ਹੈ ਕਿ ਬੂੰਦੀ ਜਰਾ ਥੋੜੀ ਬਣਦੀ ਹੈ, ਪਰ ਬਣਦੀ ਬਹੁਤ ਜ਼ਿਆਦਾ ਵਧੀਆ ਹੈ। ਇਸ ਤਰ੍ਹਾਂ ਇੱਕ ਛਾਨਣੀ ਵਿੱਚ ਕੱਢ ਲਾਂਗੇ ਤਾਂ ਕਿ ਇਹਦੇ ਵਿੱਚ ਐਕਸਟਰਾ ਜਿਹੜਾ ਘਿਓ ਹੈ ਸਾਰਾ ਬਾਹਰ ਨਿਕਲ ਜਾਵੇ। ਲਓ ਜੀ, ਆਪਣੀ ਸਾਰੀ ਬੂੰਦੀ ਬਣ ਕੇ ਬਿਲਕੁਲ ਤਿਆਰ ਹੈ। ਇਹਨੂੰ ਵੀ ਅਸੀਂ ਪਲੇਟ ਵਿੱਚ ਕੱਢਾਂਗੇ। ਆਹ ਦੇਖੋ ਜੀ, ਕਿੰਨੀ ਵਧੀਆ ਬੂੰਦੀ ਆਪਣੀ ਬਰੀਕ ਬੂੰਦੀ ਬਣ ਕੇ ਤਿਆਰ ਹੋਈ ਹੈ। ਇਹਨੂੰ ਅਸੀਂ ਬਿਨਾਂ ਹੀ ਕਿਸੇ ਛਾਨਣੀ ਤੋਂ ਬਣਾ ਕੇ ਤਿਆਰ ਕੀਤਾ ਹੈ। ਹੁਣ ਆਪਾਂ ਇਹਨਾਂ ਲੱਡੂਆਂ ਵਾਸਤੇ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ। ਹੁਣ ਅਸੀਂ ਲੱਡੂਆਂ ਵਾਸਤੇ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ। ਇੱਕ ਕੌਲੀ ਆਪਾਂ ਖੰਡ ਦੀ ਲਈ ਹੈ ਤੇ ਇਹਦੇ ਵਿੱਚ ਅਸੀਂ ਅੱਧੀ ਕੌਲੀ ਪਾਣੀ ਦੀ ਪਾ ਦਾਂਗੇ। ਇਹ ਵਾਲੀ ਚਾਸ਼ਨੀ ਆਪਾਂ ਉਨੀ ਦੇਰ ਪਕਾਣਾ ਹੈ ਜਿੰਨੀ ਦੇਰ ਤੱਕ ਇਹਦੇ ਵਿੱਚ ਇੱਕ ਚਿਪਚਿਪਾਪਨ ਨਹੀਂ ਆ ਜਾਂਦਾ। ਖੰਡ ਬਿਲਕੁਲ ਚਾਸ਼ਨੀ ਵਿੱਚ ਖੁਰ ਗਈ ਹੈ। ਹੁਣ ਅਸੀਂ ਇਹਦੇ ਵਿੱਚ ਇੱਕ ਚੁਟਕੀ ਲੱਡੂਆਂ ਵਾਲਾ ਕਲਰ ਪਾਵਾਂਗੇ, ਕਿਉਂਕਿ ਮੋਤੀਚੂਰ ਦੇ ਲੱਡੂ ਹਮੇਸ਼ਾ ਹੀ ਥੋੜੇ ਜਿਹੇ ਡਾਰਕ ਕਲਰ ਦੇ ਹੁੰਦੇ ਨੇ, ਤੇ ਇਸ ਕਰਕੇ ਆਪਾਂ ਇਹਨੂੰ ਚਾਸ਼ਨੀ ਨੂੰ ਥੋੜਾ ਜਿਹਾ ਇਹਦੇ ਵਿੱਚ ਰੰਗ ਪਾ ਕੇ ਪਕਾ ਲਵਾਂਗੇ। ਅਜੇ ਆਪਾਂ ਥੋੜੀ ਦੇਰ ਇਹਨੂੰ ਹੋਰ ਪਕਾਵਾਂਗੇ। ਜੇ ਤੁਸੀਂ ਚਾਹੋ ਤਾਂ ਜਿਸ ਟਾਈਮ ਤੇ ਆਪਾਂ ਬੂੰਦੀ ਬਣਾਈ ਸੀ ਉਸ ਟਾਈਮ ਤੇ ਤੁਸੀਂ ਉਹਦੇ ਵਿੱਚ ਤੁਸੀਂ ਇਹ ਲੱਡੂਆਂ ਵਾਲਾ ਰੰਗ ਪਾ ਕੇ ਬੂੰਦੀ ਨੂੰ ਬਣਾ ਸਕਦੇ ਹੋ, ਪਰ ਇਸ ਤਰੀਕੇ ਨਾਲ ਚਾਸ਼ਨੀ ਦੇ ਵਿੱਚ ਰੰਗ ਪਾ ਕੇ ਬਣਾਉਣ ਨਾਲ ਲੱਡੂਆਂ ਦਾ ਕਲਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਇਹਦੇ ਵਿੱਚ ਤੁਸੀਂ ਇਸ ਟਾਈਮ ਤੇ ਇਲਾਇਚੀ ਪਾਊਡਰ ਵੀ ਪਾ ਸਕਦੇ ਹੋ, ਪਰ ਆਪਾਂ ਸਿੰਪਲ ਹੀ ਇਹਨੂੰ ਇਸ ਤਰੀਕੇ ਨਾਲ ਹੀ ਬਣਾਵਾਂਗੇ। ਹੁਣ ਆਪਾਂ ਚਾਸ਼ਨੀ ਨੂੰ ਚੈੱਕ ਕਰਦੇ ਹਾਂ। ਆਹ ਦੇਖੋ ਜੀ, ਇਹਦੇ ਵਿੱਚ ਬਿਲਕੁਲ ਤਾਰ ਨਹੀਂ ਬਣ ਰਹੀ, ਸਿਰਫ ਇੱਕ ਚਿਪਚਿਪਾਪਨ ਜਿਹਾ ਆ ਗਿਆ। ਬਸ ਇੰਨੀ ਕੁ ਅਸੀਂ ਚਾਸ਼ਨੀ ਨੂੰ ਪਕਾਵਾਂਗੇ ਤੇ ਹੁਣ ਅਸੀਂ ਇਹਦੇ ਵਿੱਚ ਇਹ ਸਾਰੀ ਬੂੰਦੀ ਇਹ ਪਾ ਦਾਂਗੇ। ਫਲੇਮ ਨੂੰ ਆਪਾਂ ਲੋ ਹੀ ਰੱਖਾਂਗੇ, ਹਾਈ ਨਹੀਂ ਕਰਨੀ, ਮੀਡੀਅਮ ਫਲੇਮ ਤੇ ਆਪਾਂ ਇਹਨੂੰ ਪਕਾਵਾਂਗੇ। ਇਹਦੇ ਵਿੱਚ ਮੈਂ 2-4 ਬੂੰਦਾਂ ਕੇਵੜਾ ਐਸੈਂਸ ਦੀਆਂ ਪਾ ਰਹੀ ਹਾਂ ਜੀ। ਇਹਨੂੰ ਆਪਾਂ ਮਿਕਸ ਕਰ ਦਾਂਗੇ ਤੇ ਓਨੀ ਦੇਰ ਅਸੀਂ ਪਕਾਵਾਂਗੇ ਜਿੰਨੀ ਦੇਰ ਤੱਕ ਇਹ ਥੋੜਾ ਜਿਹਾ ਇਕੱਠਾ ਨਾ ਹੋਣ ਲੱਗ ਜੇ। ਮਿਸ਼ਰਣ ਆਪਣਾ ਬਣ ਕੇ ਬਿਲਕੁਲ ਤਿਆਰ ਹੈ। ਹੁਣ ਅਸੀਂ ਇਹਨੂੰ ਇੱਕ ਪਲੇਟ ਵਿੱਚ ਕੱਢ ਲਾਂਗੇ। ਥੋੜਾ ਜਿਹਾ ਠੰਡਾ ਹੋਏਗਾ ਫਿਰ ਅਸੀਂ ਇਹਦੇ ਲੱਡੂ ਬਣਾਵਾਂਗੇ। ਮਿਸ਼ਰਣ ਆਪਣਾ ਥੋੜਾ ਠੰਡਾ ਹੋ ਗਿਆ। ਹੁਣ ਅਸੀਂ ਇਹਦੇ ਵਿੱਚ 2 ਚਮਚੇ ਖਰਬੂਜੇ ਦੇ ਬੀਜ ਤੇ ਅੱਧਾ ਚਮਚਾ ਨਾਰੀਅਲ ਦਾ ਬੁਰਾਦਾ ਪਾ ਰਹੇ ਹਾਂ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਇਹਦੇ ਆਪਾਂ ਲੱਡੂ ਬਣਾ ਕੇ ਕਰਦੇ ਹਾਂ ਜੀ ਤਿਆਰ। ਤੇ ਹੁਣ ਅਸੀਂ ਇਹਦੇ ਲੱਡੂ ਬਣਾਉਣੇ ਸ਼ੁਰੂ ਕਰਾਂਗੇ। ਜਿੰਨੇ ਕੁ ਆਕਾਰ ਦਾ ਤੁਸੀਂ ਲੱਡੂ ਬਣਾਉਣਾ ਹੈ ਉਸ ਹਿਸਾਬ ਨਾਲ ਤੁਸੀਂ ਮਿਸ਼ਰਣ ਨੂੰ ਹੱਥ ਵਿੱਚ ਲਓ ਤੇ ਬੜੇ ਆਰਾਮ ਨਾਲ ਹਲਕੇ ਹੱਥਾਂ ਨਾਲ ਇਹਦਾ ਲੱਡੂ ਬਣਾ ਕੇ ਤਿਆਰ ਕਰੋ। ਬੜੇ ਆਰਾਮ ਨਾਲ ਇਹ ਲੱਡੂ ਬਣ ਰਹੇ ਨੇ। ਕਿਵੇਂ ਬੂੰਦੀ ਕੱਲੀ ਕੱਲੀ ਨਜ਼ਰ ਆ ਰਹੀ ਹੈ। ਇਸੇ ਤਰ੍ਹਾਂ ਹੀ ਆਪਾਂ ਬਾਕੀ ਦੇ ਲੱਡੂ ਬਣਾ ਕੇ ਵੀ ਤਿਆਰ ਕਰਾਂਗੇ। ਇਹਨੂੰ ਅਸੀਂ ਇੱਕ ਪਲੇਟ 'ਚ ਰੱਖਾਂਗੇ। ਇਸੇ ਤਰ੍ਹਾਂ ਆਪਾਂ ਇੱਕ ਲੱਡੂ ਤੁਹਾਨੂੰ ਹੋਰ ਬਣਾ ਕੇ ਦਿਖਾਉਨੇ ਆ। ਬੜੇ ਆਰਾਮ ਨਾਲ ਹਲਕੇ ਹਲਕੇ ਹੱਥਾਂ ਨਾਲ ਇਹਨੂੰ ਦਬਾਣਾ ਹੈ ਕਿਉਂਕਿ ਇਹ ਬੜੀ ਆਸਾਨੀ ਨਾਲ ਬਣ ਜਾਂਦੇ ਨੇ। ਇਸੇ ਤਰ੍ਹਾਂ ਅਸੀਂ ਸਾਰੇ ਲੱਡੂ ਬਣਾ ਕੇ ਤਿਆਰ ਕਰਾਂਗੇ। ਲੱਡੂ ਬਣ ਕੇ ਆਪਣੇ ਤਿਆਰ ਨੇ। ਦੇਖੋ ਜੀ ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਨੇ। ਤੇ ਹੁਣ ਕਰਦੇ ਹਾਂ ਜੀ ਆਪਾਂ ਇਹਦੀ ਪਲੇਟਿੰਗ।
ਲੱਡੂਆਂ ਨੂੰ ਆਪਾਂ ਇੱਕ ਪਲੇਟ ਵਿੱਚ ਕੱਢ ਲਿਆ ਤੇ ਦੇਖੋ ਜੀ, ਹੁਣ ਇਹਨੂੰ ਆਪਾਂ ਜਰਾ ਕੁ ਹੋਰ ਵਧੀਆ ਬਣਾਉਣੇ ਆ ਤੇ ਥੋੜਾ ਜਿਹਾ ਤੇ ਆਪਾਂ ਚਾਂਦੀ ਦਾ ਵਰਕ ਲਾਵਾਂਗੇ, ਜਾਂ ਕਿ ਸਾਡੇ ਲੱਡੂ ਹੋਰ ਵੀ ਜ਼ਿਆਦਾ ਸੋਹਣੇ ਲੱਗਣ। ਜਿਵੇਂ ਕਿ ਸਾਨੂੰ ਬਾਜ਼ਾਰ ਚੋਂ ਮਿਲਦੇ ਨੇ, ਉਸੇ ਤਰੀਕੇ ਦੇ ਆਪਾਂ ਲੱਡੂ ਇਹ ਬਣਾ ਕੇ ਤਿਆਰ ਕੀਤੇ ਨੇ। ਲੱਡੂਆਂ ਦੇ ਉੱਪਰ ਅਸੀਂ ਚਾਂਦੀ ਦਾ ਵਰਕ ਲਗਾਤਾ ਹੈ ਤੇ ਥੋੜਾ ਥੋੜਾ ਅਸੀਂ ਇੱਥੇ ਨਾਰੀਅਲ ਦਾ ਬਰਾਦਾ ਵੀ ਪਾਵਾਂਗੇ ਤਾਂ ਕਿ ਲੱਡੂ ਹੋਰ ਵੀ ਜ਼ਿਆਦਾ ਟੇਸਟੀ ਲੱਗਣ। ਨਾਰੀਅਲ ਦਾ ਬਰਾਦਾ ਬਿਲਕੁਲ ਆਪਸ਼ਨਲ ਆ, ਜੇ ਤੁਸੀਂ ਨਾ ਪਾਣਾ ਹੋਵੇ ਤਾਂ ਨਾ ਪਾਓ। ਇਸ ਤੋਂ ਬਿਨਾਂ ਵੀ ਆਪਣੇ ਲੱਡੂ ਬਹੁਤ ਜ਼ਿਆਦਾ ਵਧੀਆ ਤਿਆਰ ਹੋਣਗੇ। ਲਓ ਜੀ, ਆਪਣੇ ਰੱਖੜੀ ਸਪੈਸ਼ਲ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਮੋਤੀਚੂਰ ਦੇ ਲੱਡੂ ਬਣ ਕੇ ਬਿਲਕੁਲ ਤਿਆਰ ਨੇ। ਬਹੁਤ ਹੀ ਜ਼ਿਆਦਾ ਵਧੀਆ ਬਣੇ ਨੇ ਤੇ ਇਸ ਰੱਖੜੀ ਤੇ ਆਪਣੇ ਵੀਰਾਂ ਵਾਸਤੇ ਤੁਸੀਂ ਇਹ ਲੱਡੂ ਬਣਾ ਕੇ ਟਰਾਈ ਜ਼ਰੂਰ ਕਰਨਾ ਤੇ ਮੈਨੂੰ ਉਮੀਦ ਹੈ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਇਹ ਪਸੰਦ ਆਉਣਗੇ। ਬਹੁਤ ਹੀ ਸਿੰਪਲ ਤਰੀਕਾ ਇਹਨਾਂ ਨੂੰ ਬਣਾਉਣ ਦਾ, ਬਸ ਥੋੜੀ ਜਿਹੀ ਮਿਹਨਤ ਕਰਨ ਦੀ ਲੋੜ ਹੈ ਤਾਂ ਆਪਾਂ ਵਧੀਆ ਮਠਿਆਈ ਨੂੰ ਘਰ ਵਿੱਚ ਹੀ ਬਣਾ ਕੇ ਤਿਆਰ ਕਰ ਸਕਦੇ ਹਾਂ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਕੇ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਦਬਾਇਓ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।